ਭਾਈ ਸਾਹਿਬ ਜੀ, ਅੱਜ ਮੇਰੀ ਉਮਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜਿੰਨੀ ਹੈ, ਜਿੰਨੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਉਦੋਂ ਸੀ ਜਦੋਂ ਉਹਨਾਂ ਦੀ ਸ਼ਹੀਦੀ ਹੋਈ ਹੈ।
ਅੱਛਾ।
ਮੈਂ ਉਹਨਾਂ ਦੇ ਬਰਾਬਰ ਕੱਖ ਵੀ ਨਹੀਂ। ਮੈਂ ਪਰਸਨਲ ਲੈਵਲ ਤੇ ਇਹੀ ਅਰਦਾਸ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਕਰਦਾ ਕਿ ਉਹਨਾਂ ਦੇ ਪਾਏ ਪੂਰਨਿਆਂ ਤੇ ਅਸੀਂ ਚੱਲ ਸਕੀਏ। ਐਸੇ ਸਤਪੁਰਸ਼ਾਂ ਵਰਗਾ ਤਾਂ ਕਿਸ ਨੇ ਹੋ ਜਾਣਾ। ਜਦੋਂ ਉਹਨਾਂ ਦੇ ਨਾਲ ਰਹਿਣ ਵਾਲੇ ਸੱਜਣਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ ਨਾ, ਪਤਾ ਲੱਗਦਾ ਏ ਕਿ ਇੱਕ ਵਾਰੀ ਭਾਈ ਅਮਰੀਕ ਸਿੰਘ ਬੋਲ ਦਿੰਦਾ ਸੀਗਾ, ਦੂਸਰੀ ਵਾਰੀ ਬੋਲਣ ਦੀ ਲੋੜ ਨਹੀਂ ਸੀ ਪੈਂਦੀ। ਸਿਰਾਂ ਤੇ ਦਸਤਾਰੇ ਹੋ ਜਾਂਦੇ ਸੀਗੇ, ਦਾੜੇ ਪ੍ਰਕਾਸ਼ ਹੋ ਜਾਂਦੇ ਸੀ, ਜ਼ੁਬਾਨਾਂ ਦੇ ਉੱਤੇ ਨਸ਼ੇ ਦੇ ਪੈਕਟ ਨਹੀਂ ਸੀ ਹੁੰਦੇ। ਕੀ ਹੁੰਦਾ ਸੀ? ਗੁਰੂ ਕੀ ਬਾਣੀ। ਹਮਲਾ ਹੋਇਆ ਤੇ ਸੰਤ ਜਰਨੈਲ ਸਿੰਘ ਕਹਿਣ ਲੱਗੇ ਕਿ ਅਮਰੀਕ ਸਿਆਂ, ਕੌਮ ਨੂੰ ਲੋੜ ਆ ਤੇਰੀ, ਤੂੰ ਚਲਿਆ ਜਾ ਇੱਧਰੋਂ। ਤੇ ਉਹ ਕਹਿੰਦੇ ਕਿ ਮਹਾਂਪੁਰਖੋ, ਜਦੋਂ ਆਪ ਜੀ ਨੇ ਦਮਦਮੀ ਟਕਸਾਲ ਦੀ ਦਸਤਾਰ ਸਾਂਭੀ ਹੈ, ਆਪ ਜੀ ਨੇ ਕਿਹਾ ਸੀਗਾ ਕਿ ਭਾਈ ਅਮਰੀਕ ਸਿਆਂ, ਜੇ ਤੂੰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇਗਾ ਅੰਤ ਤੱਕ, ਫਿਰ ਮੈਂ ਦਸਤਾਰ ਲੈਣੀ ਹੈ। ਤੇ ਮੈਂ ਬਚਨਾਂ ਤੋਂ ਕਿਵੇਂ ਜਿਹੜਾ ਹੈ, ਹਾਂ ਅਰਦਾਸ ਆਪਾਂ ਇਕੱਠਿਆਂ ਕੀਤੀ ਹੈ, ਦੋ ਕਦਮ ਗਾਂਹ ਹੋ ਕੇ ਸ਼ਹੀਦੀ ਦਊਂਗਾ, ਪਿੱਛੇ ਨਹੀਂ ਹਟਦਾ। ਇਹ ਹੁੰਦੇ ਆ ਸੂਰਬੀਰ ਬਚਨ ਕੇ ਬਲੀ, ਤਾਂ ਸਾਡੇ ਆਦਰਸ਼ ਨੇ। ਤੇ ਜੇ ਮੈਂ ਛਿਣ ਮਾਤਰ ਵੀ ਉਹਨਾਂ ਵਰਗਾ ਬਣ ਸਕਾਂ, ਮੇਰੀ ਜ਼ਿੰਦਗੀ ਦੀ ਬਹੁਤ ਵੱਡੀ ਪ੍ਰਾਪਤੀ ਹੋਊਗੀ।
ਕਾਫੀ ਜ਼ਿਆਦਾ ਮੈਂ ਕਮੈਂਟ ਵੀ ਪੜ੍ਹ ਰਿਹਾ ਸੀ, ਕਹਿੰਦੇ ਉਦਾਂ ਹੀ ਲੱਗਦੇ।
ਮੈਂ ਬਰਾਬਰ ਵੀ ਨਹੀਂ ਮੈਂ ਬਰਾਬਰ ਵੀ ਨਹੀਂ, ਮੈਂ ਕਿਤੇ ਵੀ ਨਹੀਂ, ਮੈਂ ਭਾਈ ਅਮਰੀਕ ਸਿੰਘ ਦੇ ਬਰਾਬਰ। ਕਹਿੰਦੇ ਨਾ ਜਿਵੇਂ ਆਈਡੀਅਲਾਈਜ਼ ਕਰਦਾ, ਮੈਂ ਆਈਡੀਅਲਾਈਜ਼ ਕਰਦਾ ਭਾਈ ਅਮਰੀਕ ਸਿੰਘ ਨੂੰ। ਮੈਂ ਕਿਸੇ ਗੀਤਕਾਰ ਨੂੰ ਨਹੀਂ ਕਰਦਾ, ਜਿੰਨੇ ਮਰਜ਼ੀ ਗੀਤ ਚੰਗੇ ਜਾਂ ਮਾੜੇ ਗਾਏ ਹੋਣ, ਮੈਂ ਨਹੀਂ ਕਰ ਸਕਦਾ। ਹੈ ਕਿਰਦਾਰ ਕਿਸੇ ਦਾ ਭਾਈ ਅਮਰੀਕ ਸਿੰਘ ਵਰਗਾ?